ਨੀ ਗੱਲ ਸੁਣ ਕੁੜੇ, ਆਹ ਮੁੰਡਾ ਕੌਣ ਆ? ਇਹ ਸਾਰਾ ਸਾਰਾ ਦਿਨ ਗੁੱਜਰਾਂ ਦੇ ਘਰੇ ਪਤਾ ਨਹੀਂ ਕੀ ਕਰਦਾ ਰਹਿੰਦਾ ਹੈ। ਜਦੋਂ ਮਰਜ਼ੀ ਦੇਖ ਲਈਂ, ਇਹਦੀ ਘੋੜੀ ਭੋਲੀ ਦੇ ਘਰ ਦੇ ਬਾਹਰ ਹੀ ਖੜ੍ਹੀ ਰਹਿੰਦੀ ਏ। ਕਾਕੇ ਨੂੰ ਕੋਲੋਂ ਦੀ ਲੰਘਦਾ ਵੇਖ ਕੇ ਤੇਜੋ ਨੇ ਕਿਹਾ, ਨੀ ਭੈਣੇ ਕੀ ਦੱਸਾਂ ਤੈਨੂੰ, ਐਵੇਂ ਕੀਤੀ ਗੱਲ ਅਗਾਂਹ ਹੋ ਜਾਂਦੀ ਏ। ਭੋਲੀ ਦਾ ਤਾਂ ਤੈਨੂੰ ਪਤਾ ਹੀ ਆ, ਜੇ ਕਿਸੇ ਦੇ ਮਗਰ ਪੈ ਜੇ ਫਿਰ ਮਗਰੋਂ ਲਾਹੁਣੀ ਪੈਣੀ ਔਖੀ ਹੋ ਜਾਂਦੀ ਏ। ਅਗਲੇ ਦਾ ਅੱਗਾ ਪਿੱਛਾ ਪੁਣਨ ਲੱਗੇ ਮਿੰਟ ਨਹੀਂ ਲਾਉਂਦੀ ਏ ਤਾਂ। ਭੈਣ ਬਣ ਕੇ ਕਿਸੇ ਕੋਲੇ ਗੱਲ ਤਾਂ ਨਹੀਂ ਨਾ ਕਰੇਂਗੀ? ਦੇਖੀਂ ਕਿਤੇ ਮੇਰੀ ਗੁੱਤ ਨਾ ਪਟਾ ਦੀਂ। ਭੋਲੀ ਦੇ ਕੁਪੱਤੇ ਸੁਭਾਅ ਤੋਂ ਡਰਦੀ ਸਿੰਬੋ ਨੇ ਤੇਜੇ ਨੂੰ ਪੱਕਿਆਂ ਕਰਦਿਆਂ ਕਿਹਾ, ਨੀ ਮੇਰਾ ਤਾਂ ਪਤਾ ਤੈਨੂੰ, ਪਤਾ ਤਾਂ ਹੈ ਮੈਂ ਕਿਸੇ ਕੋਲ ਗੱਲ ਨਹੀਂ ਕਰਦੀ। ਮੈਂ ਤਾਂ ਵੱਡਿਆਂ 'ਚ ਸਮਾਉਣ ਵਾਲੀ ਬੁੜੀ ਆਂ, ਮੇਰੀ ਨਹੀਂ ਆਦਤ ਐਵੇਂ ਲਾਉਣ ਬੁਝਾਉਣ ਦੀ। ਆਪਾਂ ਤਾਂ ਜਿੱਥੇ ਸੁਣੀ ਉੱਥੇ ਮਿੱਟੀ ਪਾ ਦਈਦੀ ਏ। ਕੰਸੋਹ ਲੈਣ ਦੀ ਮਾਰੀ ਤੇਜੋ ਨੇ ਮਿੱਠੇ ਪੋਚੇ ਮਾਰਦਿਆਂ ਸਿੰਬੋ ਨੂੰ ਕਿਹਾ, ਚੰਗਾ ਲੈ ਫਿਰ ਸੁਣ, ਇੱਕ ਮੁੰਡਾ ਰੁਪਾਲੋ ਵਾਲੇ ਜੈਲਦਾਰ ਦਾ। ਇਹ ਆਪਣੇ ਪਿੰਡ ਨਿੰਦੋ ਦੀ ਟੇਂਗਰੀ ਸੁਨਿਆਰੀ ਮਾਰਾ ਆਉਂਦਾ ਇਹ ਇੱਥੇ। ਸੁਨਿਆਰੀ ਤੇ ਤਾਂ ਜਾਨ ਛਿੜਕਦਾ ਏ, ਮਾਰ ਕੇ ਸੋਨੇ ਦੇ ਕਾਂਟੇ, ਰਾਣੀ ਹਾਰ, ਸੱਗੀ ਫੁੱਲ, ਹੋਰ ਪਤਾ ਨਹੀਂ ਕੀ ਕੁਝ ਦਿੱਤਾ ਹੋਏਗਾ। ਮੈਨੂੰ ਤਾਂ ਇੰਨਾ ਕੁ ਦੱਸਿਆ ਕਿਸੇ ਨੇ, ਤਕੜੀ ਮੁਰਗੀ ਹੱਥ ਲੱਗੀ ਸੁਨਿਆਰਾਂ ਦੇ, ਟੇਂਗਰੀ ਦੀ ਤਾਂ ਮੜਕੀ ਨਹੀਂ ਲਈ ਜਾਂਦੀ। ਉਹ ਤਾਂ ਰੱਬ ਨੂੰ ਟੱਬ ਹੀ ਸਮਝਦੀ ਆ। ਲਾਲਚ ਮਾਰੀ ਭੋਲੀ ਕਰਦੀ ਨੇ ਵਿਚੋਲਪੁਣੇ ਇਹਨਾਂ ਦੇ। ਬਾਕੀ ਭੋਲੀ ਦੇ ਚੱਟੇ ਦਾ ਰੁੱਖ ਵੀ ਹਰੇ ਹੁੰਦੇ, ਘਾਟ ਘਾਟ ਦਾ ਪਾਣੀ ਪੀਤਾ ਗੁੱਜਰੀ ਨੇ। ਇਹਨਾਂ ਜਵਾਕਾਂ ਨੂੰ ਕੀ ਲਈ ਬੈਠੀ ਆ ਉਹ? ਸਿੰਬੋ ਦੇ ਮੂੰਹ ਜਿਹਾ ਬਣਾਉਂਦੀ ਨੇ ਤੇਜੋ ਨੂੰ ਦੱਸਿਆ। ਅੱਛਾ, ਨੀ ਮੈਂ ਵੀ ਆਖਾਂ ਇਹ ਸਾਰਾ ਦਿਨ ਗੁੱਜਰਾਂ ਦੇ ਘਰੇ ਕਿਉਂ ਗੇੜੇ ਮਾਰਦੀ ਰਹਿੰਦੀ ਏ। ਤਾਂ ਫਿਰ ਆਹ ਗੱਲ ਸੀ। ਇਹ ਫਫਨੇ ਕੁੱਟਣੀ ਭੋਲੀ ਦੇ ਕੰਮ ਆ ਸਾਰੇ। ਇਹ ਟਾਂਕਾ ਫਿੱਟ ਵੀ ਇਹਨੇ ਹੀ ਕਰਾਇਆ ਹੋਏਗਾ ਲਾਲਚ ਦੀ ਮਾਰੀ ਨੇ। ਨੀ ਗੱਲ ਸੁਣ, ਨੰਦੋ ਕਿਉਂ ਨਹੀਂ ਰੋਕਦੀ ਜਵਾਕ ਜਵਾਨ ਧੀ ਨੂੰ ਆਪਦੀ ਨੂੰ? ਆਏਂ ਪੈਣ ਪਚਰ ਕੇ ਨਿਕਲਦੀ ਏ ਜਿਵੇਂ ਮੁਕਲਾਵੇ ਤੁਰਨਾ ਹੋਵੇ। ਤੇਜੋ ਨੇ ਆਸੇ-ਪਾਸੇ ਦੇਖਦਿਆਂ ਸਿੰਬੋ ਨੂੰ ਪੁੱਛਿਆ। ਨੀ ਤੂੰ ਵੀ ਕਮਲ ਮਾਰਦੀ ਏਂ ਤੇਜੋ, ਉਸ ਨੂੰ ਰੋਕਣ ਦੀ ਕੀ ਲੋੜ ਪਈ ਏ? ਘਰੇ ਆਈ ਲਕਸ਼ਮੀ ਵੀ ਕਿਸੇ ਨੇ ਤੱਕੀ ਏ? ਮੈਨੂੰ ਤਾਂ ਲੱਗਦਾ ਮਾਂ ਧੀ ਦੀ ਇੱਕੋ ਰਾਏ ਆ। ਨੀ ਸਾਰੇ ਪਿੰਡ 'ਚ ਤੋਏ ਤੋਏ ਹੋਈ ਪਈ ਏ। ਉਸ ਨੂੰ ਕਿਤੇ ਪਤਾ ਨਾ ਹੋਊਗਾ? ਐਡੀ ਵੀ ਕੋਈ ਗੱਲ ਨਹੀਂ ਹੈਗੀ ਗੀ ਕਿ ਉਹਨੂੰ ਪਤਾ ਨਾ ਹੋਵੇ। ਨਾਲੇ ਸੋਨੇ ਦੇ ਗਹਿਣਿਆਂ ਨਾਲ ਲੱਦੀ ਧੀ ਨੂੰ ਵੇਖ ਕੇ ਇੱਕ ਵਾਰ ਤਾਂ ਪੁੱਛਿਆ ਹੀ ਹੋਊਗਾ ਵੀ ਇਹ ਕਿੱਥੋਂ ਆਏ ਨੇ।
ਸਭ ਰਲੀਆਂ ਹੀ ਚੱਲਦੀਆਂ ਨੇ ਤੇਜ ਕੁਰੇ, ਚੁੱਪ ਹੀ ਭਲੀ ਐ ਇੱਥੇ। ਵੀਹੀ 'ਚ ਕੁਝ ਔਰਤਾਂ ਨੂੰ ਦੇਖ ਕੇ ਪਰਾਂ ਨੂੰ ਤੁਰਨ ਲੱਗੀ ਸਿੰਬੋ ਨੇ ਆਖਿਆ ਤੇ ਦੋਵੇਂ ਆਪਣੇ ਘਰਾਂ ਨੂੰ ਤੁਰ ਪਈਆਂ। ਸੁੰਘਿਆ ਸੀ ਫੁੱਲ ਕਰਕੇ ਯਾਰ ਰੌਂ ਗਿਆ ਹੱਡਾਂ ਵਿੱਚ ਮੇਰੇ। ਕਿਸੇ ਗਾਣੇ ਦਾ ਮੁਖੜਾ ਗਾਉਂਦਿਆਂ ਪਰਤਾਪੀ ਬਣ ਠਣ ਕੇ ਆਪਣੇ ਪਿਆਰੇ ਨਾਲ ਕੀਤੇ ਕੌਲ ਕਰਾਰ ਤੇ ਦਿਲ 'ਚ ਆਪਣੇ ਦਿਲਜਾਨੀ ਨੂੰ ਮਿਲਣ ਦੀ ਚਾਹਤ ਲਈ ਗੁੱਜਰਾਂ ਦੇ ਘਰ ਨੂੰ ਤੁਰੀ ਆਉਂਦੀ ਆਪਣੇ ਹੀ ਖਿਆਲਾਂ ਵਿੱਚ ਗੁਆਚੀ ਹੋਈ ਸੀ। ਕਿੱਥੇ ਚੱਲੀਆਂ ਸਰਕਾਰਾਂ ਬਣ ਠਣ ਕੇ? ਕਿਤੇ ਸਾਡੇ ਨਾਲ ਵੀ ਪਿਆਰ ਦੇ ਦੋ ਮਿੱਠੇ ਬੋਲ ਸਾਂਝੇ ਕਰ ਲਿਆ ਕਰੋ। ਅਸੀਂ ਤਾਂ ਭੌਰੇ ਆਂ ਤੇਰੇ ਹੁਸਨ ਦੇ। ਫੁੱਲ ਦੀ ਮਹਿਕ ਸਾਨੂੰ ਤੇਰੀ ਲਟ ਲਟ ਬਲਦੀ ਜਵਾਨੀ ਵਾਲੀ ਸ਼ਮ੍ਹਾ ਤੇ ਕੁਰਬਾਨ ਹੋਣ ਲਈ ਆਪਣੇ ਵੱਲ ਆਕਰਸ਼ਿਤ ਕਰਦੀ ਹੈ ਪ੍ਰਤਾਪੀਏ। ਤਾਂ ਹੀ ਤੇਰੀ ਇੱਕ ਝਲਕ ਪਾਉਣ ਲਈ ਅਸੀਂ ਸਾਰਾ ਸਾਰਾ ਦਿਨ ਤੇਰੇ ਰਾਹ ਤੱਕਦੇ ਰਹਿੰਦੇ ਹਾਂ। ਇੱਕ ਤੂੰ ਏ ਨਿਰਮੋਹੀ ਜੋ ਸਾਡੇ ਵੱਲ ਪਿਆਰ ਭਰੀ ਨਜ਼ਰ ਨਾਲ ਤੱਕਦੀ ਵੀ ਨਹੀਂ। ਕਰਮੇ ਨੇ ਕੱਲਿਆਂ ਵੇਖ ਕੇ ਪ੍ਰਤਾਪੀ ਦਾ ਰਾਹ ਰੋਕਦਿਆਂ ਆਖਿਆ। ਸ਼ੀਸ਼ੇ 'ਚ ਆਪਣਾ ਮੂੰਹ ਦੇਖ ਜਾ ਕੇ, ਚੱਕਿਆ ਪਿਆਰ ਭਰੀ ਨਜ਼ਰ ਦਾ। ਪਿੰਡ ਦੀਆਂ ਕੁੜੀਆਂ ਛੇੜਦਿਆਂ ਤੈਨੂੰ ਸ਼ਰਮ ਨਾ ਆਉਂਦੀ? ਵੱਡਿਆ ਆਇਆ ਭੂੰਡ ਆਸ਼ਕ ਮਹਿਕਾਂ ਲੈਣ ਨੂੰ। ਤੁਰ ਜਾ ਇੱਥੋਂ, ਹੋਰ ਨਾ ਮੈਥੋਂ ਖੰਭ ਜੇ ਪਟਾ ਲਈਂ ਆਪਦੇ ਕਿਤੇ। ਮਰ ਜਾਣੇ ਨੇ ਡਰਾ ਹੀ ਦਿੱਤਾ ਮੈਨੂੰ, ਤੁਰਨ ਲੱਗੀ ਪ੍ਰਤਾਪੀ ਨੇ ਆਪਣੇ ਆਪ ਨੂੰ ਕਿਹਾ। ਰੁਪਾਲੋ ਵਾਲਿਆਂ ਨੂੰ ਪਤਾ ਨਹੀਂ ਕਿਹੜੇ ਫੁੱਲ ਲੱਗੇ ਆ ਜਿਹੜੇ ਸਾਨੂੰ ਨਹੀਂ ਲੱਗੇ। ਬੇਸ਼ਰਮ ਹੁੰਦਿਆਂ ਕਰਮੇ ਨੇ ਤੁਰੀ ਜਾਂਦੀ ਪ੍ਰਤਾਪੀ ਨੂੰ ਸੁਣਾ ਕੇ ਕਿਹਾ। ਮੈਂ ਕਹਿੰਦੀ ਆ ਜਾ ਕੇ ਤੇਰੇ ਪਤੰਦਰ ਨੂੰ, ਉਹ ਆਪ ਹੀ ਦਿਖਾ ਕੇ ਜਾਊਗਾ ਤੈਨੂੰ ਆਪਦੇ ਫੁੱਲ। ਵੇਖ ਲਈਂ ਕਿਹੋ ਜਿਹੇ ਲੱਗੇ ਆ, ਜੇ ਵੇਖਣ ਜੋਗਾ ਰਿਹਾ ਤਾਂ। ਉਹਦੇ ਮੂਹਰੇ ਕੰਨ 'ਚ ਪਾਏ ਨਹੀਂ ਰੜਕਣੇ ਆਪਦੇ ਜੀਜੇ ਦੇ। ਜੀਜਾ ਪ੍ਰਤਾਪੀ ਨੇ ਕਰਮੇ ਨੂੰ ਉੱਚੀ ਦੇਣੇ ਸੁਣਾ ਕੇ ਕਿਹਾ ਤਾਂ ਪ੍ਰਤਾਪੀ ਨੂੰ ਆਪਣੇ ਆਪ ਨੂੰ ਵੀ ਬਹੁਤ ਇੱਕ ਅਜੀਬ ਜਿਹੀ ਗੱਲ ਲੱਗੀ। ਪ੍ਰਤਾਪੀ ਨੂੰ ਵੀ ਇਹ ਗੱਲ ਅਜੀਬ ਜਿਹੀ ਲੱਗੀ ਤੇ ਨਾਲੇ ਖੁਸ਼ੀ ਵੀ ਹੋਈ। ਜੀਜੇ ਸ਼ਬਦ ਨੇ ਉਸ ਨੂੰ ਖੁਸ਼ੀ ਦਿੱਤੀ ਤੇ ਉਸਦੇ ਚਿਹਰੇ ਤੇ ਨਿਰਾਲੀ ਆਭਾ ਡਲਕਾ ਮਾਰਨ ਲੱਗੀ। ਦ ਦ ਦ ਦੱਸਦੀ ਮੈਂ ਨਹੀਂ ਡਰਦਾ ਕਿਸੇ ਤੋਂ, ਮੇਰੇ ਕੀ ਉਹ ਵਿੱਚ ਦੀ ਲੰਘ ਜੂ। ਵੱਡਾ ਵੈਲੀ, ਅੱਖਾਂ 'ਚ ਘਸੁੰਨ ਦੇ ਕੇ ਰੋਏਂਗੀ ਜਿਸ ਦਿਨ ਕਰਮੇ ਨੇ ਆਪਣੀ ਚਾਲ ਚੱਲੀ। ਵੱਡੀ ਆਈ ਜੀਜੇ ਵਾਲੀ। ਗੁੱਸੇ 'ਚ ਆਪਣੇ ਇੱਕ ਹੱਥ ਦੀ ਮੁੱਠੀ ਬਣਾ ਕੇ ਦੂਜੇ ਹੱਥ 'ਤੇ ਮਾਰਦਿਆਂ ਕਰਮੇ ਨੇ ਕਿਹਾ।
ਇਸੇ ਤਰ੍ਹਾਂ ਮੁੰਡਿਆਂ ਦੀਆਂ ਢਾਣੀਆਂ ਨੇ ਪ੍ਰਤਾਪੀ ਦਾ ਜਿਉਣਾ ਦੁੱਭਰ ਕੀਤਾ ਹੋਇਆ ਸੀ। ਜਿੱਧਰੋਂ ਵੀ ਉਹ ਲੰਘੀ, ਕਰਮੇ ਵਰਗੇ ਦਿਲ ਫੇਂਕ ਆਸ਼ਿਕ ਉਸ ਦੇ ਕਾਕੇ ਦਾ ਨਾਂ ਲੈ ਕੇ ਉਸ ਨੂੰ ਤਨੰਜਣਾ ਕਰਦੇ, ਉਸ ਨੂੰ ਤਾਨੇ ਕੱਸਦੇ, ਫਿਕਰੇ ਕੱਸਦੇ ਰਹਿੰਦੇ। ਪਹਿਲੇ ਪਹਿਲ ਤਾਂ ਪ੍ਰਤਾਪੀ ਨੂੰ ਕਾਕੇ ਦੇ ਨਾਲ ਸੱਦਿਆ ਜਾਣਾ ਚੰਗਾ ਲੱਗਦਾ ਤੇ ਹੱਸ ਕੇ ਟਾਲ ਦਿੰਦੀ ਸੀ, ਪਰ ਹੁਣ ਤੱਕ ਹਰ ਕੋਈ ਪ੍ਰਤਾਪੀ ਨੂੰ ਕਾਕੇ ਦਾ ਨਾਂ ਲੈ ਕੇ ਪਰੇਸ਼ਾਨ ਕਰਨ ਲੱਗਿਆ ਸੀ। ਉਹ ਕਾਕੇ ਦੇ ਉਸ ਗੁੱਸੇ ਤੋਂ ਡਰਦੀ ਸੀ ਤੇ ਉਹ ਡਰਦੀ ਮਾਰੀ ਉਹਦੇ ਕੋਲ ਨਾਂ ਵੀ ਨਹੀਂ ਲੈਂਦੀ ਸੀ ਤੇ ਨਾ ਕੋਈ ਦੱਸਦੀ ਸੀ, ਕਿਉਂਕਿ ਜੇ ਕਾਕੇ ਨੂੰ ਪਤਾ ਲੱਗ ਗਿਆ ਤਾਂ ਉਹ ਕਰਮੇ ਵਰਗਿਆਂ ਦੀ ਛਿੱਤਰ ਪਰੇਡ ਜ਼ਰੂਰ ਕਰੇਗਾ। ਉਹ ਲੜਾਈ ਝਗੜੇ ਨਾਲ ਸਾਰੇ ਪਿੰਡ ਵਿੱਚ ਇਹਨਾਂ ਦੇ ਪਿਆਰ ਬਾਰੇ ਪਤਾ ਲੱਗ ਜਾਏਗਾ। ਸੋ ਪ੍ਰਤਾਪੀ ਨਹੀਂ ਸੀ ਚਾਹੁੰਦੀ ਵੀ ਕਿਸੇ ਨੂੰ ਕਿਸੇ ਇਸ ਤਰ੍ਹਾਂ ਗੱਲ ਦਾ ਪਤਾ ਲੱਗੇ, ਇਸ ਲਈ ਉਹ ਅੱਜ ਵੀ ਦੱਸਣਾ ਨਹੀਂ ਸੀ ਚਾਹੁੰਦੀ। ਪਰ ਭੋਲੀ ਤੇ ਉਹ ਕਰਮੇ ਬਾਰੇ ਗੱਲਾਂ ਕਰ ਹੀ ਰਹੀਆਂ ਸਨ ਕਿ ਕਾਕੇ ਨੇ ਸੁਣ ਲਈਆਂ ਤੇ ਕਾਕੇ ਨੇ ਮਜਬੂਰ ਕਰਨ ਤੇ ਪ੍ਰਤਾਪੀ ਨੂੰ ਦੱਸਣਾ ਪਿਆ। ਚੁੱਪ ਚੁੱਪ ਬੈਠੀ ਕਿਉਂ, ਚਿਹਰਾ ਏ ਉਦਾਸ ਤੇਰਾ, ਗੱਲਾਂ ਲਾਲ ਲਾਲ ਕਾਹਤੋਂ ਅੱਖਾਂ ਵਿੱਚ ਪਾਣੀ ਏ, ਦੁੱਖ ਮੈਨੂੰ ਦੱਸ ਬਿੱਲੋ ਪਰੇਸ਼ਾਨ ਤੂੰ ਕਾਹਤੋਂ, ਚੁੱਪ ਤੇਰੀ ਨਾਜੋ ਮੈਥੋਂ ਝੱਲੀ ਨਹੀਂ ਜਾਣੀ ਏ। ਅੱਖਾਂ ਭਰੀ ਬੈਠੀ ਕਿਉਂ, ਕਿਹੜੀ ਗੱਲੋਂ ਡਰਦੀ, ਸੋਹਣੀਏ ਰਕਾਨੇ ਮੇਰੇ ਦਿਲ ਦੀ ਏ ਰਾਣੀਏ। ਡਾਂਗ ਉੱਤੇ ਡੇਰਾ ਸਦਾ ਰੱਖੇ ਸੁੱਖ ਜੌਲ ਨੀ, ਅੱਖ ਭਰ ਦੇਖਾਂ ਜਿਹਨੂੰ ਮੰਗੇ ਨਾ ਉਹ ਪਾਣੀ ਏ। ਕਾਕੇ ਦੇ ਵਾਰ-ਵਾਰ ਪੁੱਛਣ ਤੇ ਪ੍ਰਤਾਪੀ ਨੇ ਉਸ ਨੂੰ ਲੜਾਈ ਝਗੜੇ ਨਾਲ ਕਰਨ ਦੀ ਕਸਮ ਦੇ ਕੇ ਸਾਰੀ ਆਪ ਬੀਤੀ ਆਪ ਸੁਣਾਈ। ਕਾਕੇ ਤਾਈਂ ਦੱਸੇ ਪ੍ਰਤਾਪੀ ਅੱਖਾਂ ਭਰ ਕੇ, ਤੁਰਨਾ ਮੁਹਾਲ ਮੈਨੂੰ ਲੰਗਾੜੇ ਤੰਗ ਕਰਦੇ, ਜਿੱਧਰੋਂ ਦੀ ਲੰਘਾਂ ਮੇਰਾ ਰੋਕਦੇ ਨੇ ਅੱਗਾ ਸਾਰੇ, ਕੱਸਦੇ ਨੇ ਤੰਜਣਾ ਤੇ ਕਾਕਾ ਕਾਕਾ ਕਰਦੇ। ਭੈੜੀ ਜਿਹੀ ਝੱਕ ਨੀ ਇਹ ਹੈਗੀ ਸੁੱਖ ਜੌਲ ਵਾਂਗ, ਮਾਰਦੇ ਨੇ ਬੋਲੀਆਂ ਤੇ ਬਦਨਾਮ ਪਏ ਕਰਦੇ। ਤੋਏ ਤੋਏ ਪਿੰਡ ਵਿੱਚ ਲੱਗ ਜੂਗਾ ਪਤਾ ਸਾਰੇ, ਆਪਾਂ ਨੂੰ ਕੀ ਭੌਂਕੀ ਜਾਣ ਬਾਊਂ ਬਾਊਂ ਕਰਦੇ। ਤੇਰੀ ਮੇਰੀ ਜੋੜੀ ਜੱਟਾ ਬੜੀ ਸੋਹਣੀ ਲੱਗਦੀ, ਮੱਚਦੇ ਐ ਵੇਖ ਪਿੰਡ ਵਾਲੇ ਨਹੀਂ ਜਰਦੇ। ਵੱਡਾ ਹੋਊ ਜੈਲਦਾਰ ਹੋਊਗਾ ਰੁਪਾਲੋ ਵਿੱਚ, ਡਰਦੇ ਨਾ ਲੋਪੋ ਵਾਲੇ ਤੜੀ ਬਹੁਤ ਕਰਦੇ। ਧੁਲੇਕਿਆਂ 'ਚ ਰਹਿੰਦਾ ਬੰਦਾ ਉਹ ਨਜੂਮੀ ਜਾਪੇ, ਚੇਲੇ ਸਾਰੇ ਉਹਦੇ ਉਹਨੂੰ ਗੁਰੂ ਗੁਰੂ ਕਰਦੇ। ਸੁੱਖ ਜੌਲ ਨਾਂ ਉਹਦਾ ਹੀਰ ਦਾ ਛੁਡਾਊ ਜਾਪੇ, ਟਿੱਲੇ ਵਾਲੇ ਨਾਥ ਵਾਂਗੂ ਪਾਣੀ ਉਹਦਾ ਭਰਦੇ।
ਮਰ ਜਾਣਾ ਕਰਮਾ ਅੱਜ ਮੇਰੇ ਮੂਹਰੇ ਹੋ ਕੇ ਖੜ੍ਹ ਗਿਆ ਸਰਦਾਰਾ। ਲੈ ਜਾਣੇ ਨੇ ਮੈਨੂੰ ਤਾਂ ਡਰਾ ਹੀ ਦਿੱਤਾ ਸੀ। ਮੇਰਾ ਤਾਂ ਹਜੇ ਵੀ ਡਰਦੀ ਦਾ ਦਿਲ ਧੱਕ ਧੱਕ ਕਰੀ ਜਾਂਦਾ ਹੈ। ਡਰੇ ਹੋਏ ਮਾਸੂਮ ਬੱਚੇ ਵਾਂਗ ਕਾਕੇ ਦੀ ਹਿੱਕ ਨਾਲ ਲੱਗੀ ਪਿੰਡ ਦੇ ਮੁਸ਼ਟੰਡਿਆਂ ਤੋਂ ਤੰਗ ਆਈ ਪ੍ਰਤਾਪੀ ਰੋ ਰੋ ਕੇ ਆਪਣੇ ਦਿਲ ਦਾ ਹਾਲ ਕਾਕੇ ਨੂੰ ਦੱਸਦੀ ਹੈ। ਪ੍ਰਤਾਪੀ ਦੇ ਅੱਖਾਂ ਵਿੱਚ ਅੱਥਰੂ ਤੇ ਚਿਹਰੇ ਦਾ ਉੱਡਿਆ ਰੰਗ ਦੇਖ ਕੇ ਕਾਕਾ ਉਸ ਨੂੰ ਆਪਣੇ ਕਲਾਵੇ ਵਿੱਚ ਭਰ ਕੇ ਦਿਲਾਸਾ ਦਿੰਦਿਆਂ ਕਹਿੰਦਾ ਹੈ, ਗੱਲਾਂ ਸੁਣ ਨੱਡੀ ਦੀਆਂ ਜੈਲਦਾਰ ਬੇਟੜਾ ਜੀ, ਦੰਦਾਂ ਨੂੰ ਕਰੀਚੇ ਨਾਲੇ ਡੌਲੇ ਉਹਦੇ ਫੁੱਲੇ ਆ। ਜੰਮਿਆ ਉਹ ਕਿਹੜਾ ਜੋ ਰੋਕੇ ਤੈਨੂੰ ਗਲੀ ਵਿੱਚ, ਕੁੱਟ-ਕੁੱਟ ਕਰ ਦਿਊਂ ਹੱਡ ਉਹਦੇ ਪੋਲੇ ਆ। ਨੱਕ ਨਾਲ ਲਕੀਰਾਂ ਕਢਾਊਂ ਬਿੱਲੋ ਰਾਣੀਏ ਨੀ, ਛੱਡੇ ਹਥਿਆਰ ਮੈਂ ਚਲਾਉਣੇ ਤਾਂ ਨੀ ਭੁੱਲਿਆ। ਚੱਕ ਵਿੱਚ ਜੌਲ ਦੀ ਜੋ ਰੋਕਦੇ ਆ ਰਾਹ ਤੇਰਾ, ਮੈਂ ਵੰਗਣੇ ਪਵਾ ਦਿਆਂ ਬਣੇ ਲੋਪੋ ਦੇ ਜੋ ਦੁੱਲੇ ਆ। ਦੇਖੀਂ ਸਰਦਾਰਾ, ਕਿਤੇ ਹੋਰ ਹੀ ਬਲਾ ਗਲ ਨਾ ਪਾ ਲਵੇਂ। ਇਹਨਾਂ ਮੁਸ਼ਟੁੰਡਿਆਂ ਤੋਂ ਮੈਨੂੰ ਬਹੁਤ ਡਰ ਲੱਗਦਾ। ਆਪਣੇ ਤਾਂ ਪਹਿਲਾਂ ਹੀ ਸਾਰੇ ਪਿੰਡ 'ਚ ਗੱਲ ਉੱਡੀ ਪਈ ਹੈ। ਜੇ ਸਾਡੇ ਘਰੇ ਪਤਾ ਲੱਗ ਗਿਆ, ਮੇਰਾ ਬਾਪੂ ਤਾਂ ਜਾਨੋਂ ਮਾਰ ਦੂ ਮੈਨੂੰ। ਨਾਲੇ ਆਪਾਂ ਇੱਕ ਦੂਜੇ ਨੂੰ ਮਿਲਣ ਵੱਲੋਂ ਵੀ ਵਾਂਝੇ ਹੋ ਜਾਵਾਂਗੇ। ਜੋਸ਼ ਦੇ ਬਜਾਏ ਹੋਸ਼ 'ਚ ਕੰਮ ਲਓ ਸਰਦਾਰ ਜੀ। ਜਿਵੇਂ ਆਖਦੇ ਹੁੰਦੇ ਆ ਵੀ ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ। ਪ੍ਰਤਾਪੀ ਕਾਕੇ ਦੇ ਅਣਬ ਸੁਭਾਅ ਤੋਂ ਡਰਦੀ ਉਸ ਨੂੰ ਸਮਝਾਉਂਦੀ ਹੈ। ਬੜੀਆਂ ਸਿਆਣੀਆਂ ਗੱਲਾਂ ਕਰਨ ਲੱਗ ਪਈ ਮੇਰੀ ਪ੍ਰਤਾਪੋ ਤਾਂ, ਕਾਕੇ ਨੇ ਪ੍ਰਤਾਪੀ ਦੇ ਮੱਥੇ ਨੂੰ ਚੁੰਮਦਿਆਂ ਕਿਹਾ। ਆਪਣੀ ਰੂਰੇ ਵਾਂਗ ਪ੍ਰਤਾਪੀ ਦੀ ਸਿਆਣਪ ਆਪਣੇ ਬਾਰੇ ਫਿਕਰ ਨੂੰ ਜਾਣ ਕੇ ਕਿਰਪਾਲ ਸਿਉਂ ਜੈਲਦਾਰ ਸਿਰ ਤੋਂ ਪੈਰਾਂ ਤੱਕ ਖਿਲਿਆ ਗਿਆ। ਤੂੰ ਕਿਸੇ ਗੱਲ ਦੀ ਫਿਕਰ ਨਾ ਕਰ ਪ੍ਰਤਾਪ ਕੁਰੇ, ਬੁੱਕਲ 'ਚ ਬੈਠੀ ਆਪਣੇ ਖ਼ੁਆਬਾਂ ਦੀ ਮਲਕਾ ਦੇ ਪਿਆਰ 'ਚ ਗਦਗਦ ਹੋਏ ਸਰਦਾਰ ਨੇ ਕਿਹਾ। ਸਿਆਣਿਆਂ ਨੇ ਇੱਕ ਗੱਲ ਸੱਚ ਹੀ ਆਖੀ ਏ ਕਿ ਔਰਤ ਤੇ ਜਿੰਨੇ ਮਰਜ਼ੀ ਦੁੱਖ ਤਕਲੀਫਾਂ ਆ ਜਾਣ, ਉਹ ਕਿੰਨੀ ਵੀ ਪਰੇਸ਼ਾਨ ਕਿਉਂ ਨਾ ਹੋਵੇ, ਪਰ ਉਹ ਸਿਆਣਪ ਦਾ ਪੱਲਾ ਨਹੀਂ ਛੱਡਦੀ। ਉਸਦੇ ਦਿਮਾਗ ਦਾ ਕੁਝ ਹਿੱਸਾ ਬਿਲਕੁਲ ਸਹੀ ਕੰਮ ਕਰਦਾ ਹੈ। ਇਹ ਪਰਮਾਤਮਾ ਦੀ ਉਹ ਦੇਣ ਹੈ, ਉਹ ਬੰਦੇ ਨਾਲੋਂ ਸਹੀ ਫੈਸਲਾ ਜਲਦੀ ਕਰ ਲੈਂਦੀ ਹੈ। ਸਿਆਣਪ ਨੂੰ ਮੈਂ ਕਮਲੀ ਕੀ ਜਾਣਾਂ, ਸਭ ਤੇਰੇ ਪਿਆਰ ਦਾ ਹੀ ਅਸਰ ਹੈ ਢੋਲਾ। ਮੈਨੂੰ ਕਮੀਨ ਨੂੰ ਤੂੰ ਆਪਣੇ ਦਿਲ ਵਿੱਚ ਜਗ੍ਹਾ ਦਿੱਤੀ। ਮੇਰੀ ਗਰੀਬਣੀ ਦੇ ਸੱਚੇ ਪਿਆਰ ਨੂੰ ਸਵੀਕਾਰ ਮੈਨੂੰ ਕੁੱਲ ਜਹਾਨ ਦੀਆਂ ਖੁਸ਼ੀਆਂ ਦੇ ਦਿੱਤੀਆਂ। ਮੈਨੂੰ ਗਲੀਆਂ ਦੇ ਕੱਟੇ ਨੂੰ ਆਪਣੇ ਕਾਬਲ ਸਮਝ। ਜਦ ਤੁਸੀਂ ਮੈਨੂੰ ਆਪਣੀ ਪਨਾਹ 'ਚ ਲਿਆ, ਮੈਂ ਕਿਸੇ ਵੀ ਤਰ੍ਹਾਂ ਇਸ ਦੇ ਕਾਬਲ ਨਹੀਂ ਸੀ। ਪ੍ਰਤਾਪੀ ਆਪਣੇ ਸਰਦਾਰ ਤੋਂ ਬਲਿਹਾਰੇ ਜਾ ਰਹੀ ਸੀ।
ਮੈਂ ਪਿਆਰ ਤੇਰੇ ਵਿੱਚ ਪਾਗਲ ਢੋਲਾ, ਕੁੱਲ ਗਰਾਂ ਮੈਨੂੰ ਕਮਲੀ ਕਮਲੀ ਆਖੇ। ਤੇਰੇ ਦਿਲ ਵਿੱਚ ਸੁੱਖ ਪਿਆਰ ਮੇਰੇ ਲਈ, ਤਾਂ ਆਪਣਾ ਮਾਹੀ ਕੋਹਿਨੂਰ ਤੋਂ ਵੀ ਸੋਹਣਾ ਜਾਪੇ। ਕਾਬੂ ਰਿਹਾ ਨਾ ਦਿਲ ਮੇਰਾ, ਮੈਂ ਬਣ ਬੈਠੀ ਸ਼ਹਿਜ਼ਾਦੀ। ਬਹੁਤੀ ਵਾਰੀ ਜਦ ਮੈਂ ਡਿੱਠੀ ਤੇਰੀ ਪਨਾਹ ਸੁਆਦੀ। ਕਰ ਦੂੰ ਜਾਨ ਫਿਦਾ ਜੇ ਲੋੜੇ, ਓ ਸੁੱਖ ਜੌਲ ਪਿਆਰੇ। ਸੱਚਾ ਪਿਆਰ ਜਤਾਵਣ ਦੇ ਹੋਰ ਨਾ ਕੋਈ ਚਾਰੇ। ਆਪਣੀ ਜ਼ੋਹਰਾ ਜਬੀਂ ਨਾਜ਼ਨੀਨ ਪਿਆਰ ਦਾ ਮੁਜੱਸਮਾ ਬਣੀ ਪ੍ਰਤਾਪੀ ਦੇ ਕੋਮਲ ਬੁੱਲ੍ਹਾਂ 'ਚੋਂ ਫੁੱਲਾਂ ਦੀ ਮਹਿਕ ਵਰਗੇ ਬੋਲ ਆਪਣੀ ਤਾਰੀਫ਼ 'ਚ ਸੁਣ ਕੇ ਕਾਕੇ ਦਾ ਆਪਣਾ ਆਪ ਮਿਉਂਦਾ ਨਹੀਂ ਸੀ। ਕਾਕਾ ਆਪਣੇ ਆਪ ਨੂੰ ਪ੍ਰਤਾਪੀ ਦੇ ਪਿਆਰ ਭਰੇ ਦਿਲ ਦਾ ਰਾਜਾ, ਬਾਦਸ਼ਾਹ ਜੰਨਤ ਮਹਿਸੂਸ ਕਰ ਰਿਹਾ ਸੀ। ਜਦੋਂ ਦੋ ਪ੍ਰੇਮੀ ਇੱਕ ਦੂਜੇ ਨੂੰ ਰੂਹਾਂ ਤੋਂ ਸਵੀਕਾਰ ਕਰ ਲੈਣ ਤਾਂ ਪਿਆਰ ਪਿਆਰ ਨਹੀਂ, ਇਬਾਦਤ ਹੋ ਜਾਂਦਾ ਹੈ। ਨਿੱਕੀਆਂ ਨਿੱਕੀਆਂ ਗੱਲਾਂ ਜੋ ਮੁੱਕਦੀਆਂ ਹੀ ਨਹੀਂ। ਇੱਕ ਦੂਸਰੇ ਦਾ ਸਾਥ ਮਾਣਨ ਲਈ ਬਹਾਨੇ ਭਾਲਦੇ ਪ੍ਰੇਮੀ ਇੱਕ ਦੂਜੇ ਨਾਲ ਰੁੱਸਦੇ ਮੰਨਦੇ, ਇੱਕ ਅਲੱਗ ਹੀ ਵਿਸਮਾਦ ਦੀ ਸਮਾ ਸਿਰਜ ਲੈਂਦੇ। ਪਰ ਕਹਾਣੀਆਂ ਵਾਲੀ ਤਹਲੀਮੀ ਦੁਨੀਆ 'ਚ ਆਪਣੇ ਹਸਮਾਈ ਦੀ ਉਲਫਤ ਦੇ ਪਿਆਰੇ ਅਹਿਸਾਸ ਨੂੰ ਮਹਿਸੂਸ ਕਰਦੇ ਹੋਏ ਧਰਤੀ 'ਤੇ ਰਹਿੰਦਿਆਂ ਜੰਨਤ ਦਾ ਆਨੰਦ ਮਾਣਦੇ। ਇੱਕ ਪ੍ਰੇਮੀ ਦੇ ਮੂੰਹੋਂ ਨਿਕਲੇ ਸ਼ਬਦ ਦੂਜੇ ਲਈ ਇਲਾਹੀ ਫਰਮਾਨ ਹੋ ਨਿਬੜਦੇ। ਉਹ ਉਹਨਾਂ ਨੂੰ ਪੂਰਿਆਂ ਕਰਨ ਲਈ ਹਰ ਕੁਰਬਾਨੀ ਦੇਣ ਲਈ ਅਗਰਸਰ ਰਹਿੰਦੇ। ਸੋਹਣੇ ਯਾਰ ਦੇ ਮੁਖੜੇ 'ਚੋਂ ਮੁਰਸ਼ਦ ਦਿਸਦਾ, ਸੋਹਣੇ ਯਾਰ ਦਾ ਘਰ ਪੱਕਾ ਮਦੀਨਾ ਤੇ ਇੱਕ ਝਲਕ ਹੱਜ ਬਰਾਬਰ ਲੱਗਦੀ ਏ। ਇਸ ਅਵਸਥਾ 'ਚ ਪਹੁੰਚੇ ਪ੍ਰੇਮੀਆਂ ਦੇ ਲੋਕਾਂ ਨੂੰ ਦੋ ਕਲਬੂਤ ਭਲਾਂ ਹੀ ਦਿਸਦੇ ਹੋਣ, ਪਰ ਉਹਨਾਂ ਦੀਆਂ ਆਪਣੇ ਪਿਆਰੇ ਦੇ ਪਿਆਰ 'ਚ ਵਰਸੋਈਆਂ ਰੂਹਾਂ ਆਲਿੰਗਨ ਬੰਦ ਹੋ ਕੇ ਇੱਕ ਮੂਰਤ ਵਿੱਚ ਅਭੇਦ ਹੋ ਚੁੱਕੀਆਂ ਹੁੰਦੀਆਂ ਨੇ, ਜਿੱਥੇ ਮੈਂ ਤੇ ਮੈਂ ਨਾ ਹੋ ਕੇ ਤੂੰ ਹੀ ਤੂੰ ਦੀ ਧੁਨੀ ਸੁਣਾਈ ਦਿੰਦੀ ਆ। ਦਰਵਾਜ਼ੇ 'ਤੇ ਠੱਕ-ਠੱਕ ਹੋਈ ਤਾਂ ਪ੍ਰਤਾਪੀ ਪਿਛਲੇ ਬਾਰ ਵਿੱਚੋਂ ਦੀ ਆਪਣੇ ਘਰ ਨੂੰ ਚਲੀ ਗਈ। ਭੋਲੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਕੋਈ ਸਰਕਾਰੀ ਮੁਲਾਜ਼ਮ ਹੱਥ 'ਚ ਕੁਝ ਕਾਗਜ਼ ਲਈ ਖੜ੍ਹਾ ਸੀ, ਜੋ ਅੰਗਰੇਜ਼ੀ ਸਰਕਾਰ ਵੱਲੋਂ ਅਠਾਰਾਂ ਸੌ ਇਕਿਆਸੀ ਵਿੱਚ ਸ਼ੁਰੂ ਕੀਤੀ ਗਈ ਜਨਗਣਨਾ ਵਾਸਤੇ ਪੁੱਛ-ਦੱਸ ਕਰਦੇ ਹੋਏ ਕੁੱਲ ਖਲਕਤ ਦਾ ਰਿਕਾਰਡ ਤਿਆਰ ਕਰ ਰਿਹਾ ਸੀ। ਘਰ ਵਿੱਚ ਕਿੰਨੇ ਮਰਦ, ਕਿੰਨੀਆਂ ਔਰਤਾਂ ਤੇ ਕਿੰਨੇ ਬੱਚੇ ਹਨ?
ਭੋਲੀ ਨੇ ਆਪਣੇ ਤੇ ਆਪਣੇ ਪਤੀ ਦਾ ਨਾਂ ਦੱਸਿਆ। ਬੱਚਿਆਂ ਬਾਰੇ ਪੁੱਛਣ ਤੇ ਭੋਲੀ ਨੇ ਨਾਂਹ ਵਿੱਚ ਸਿਰ ਹਿਲਾਇਆ, ਪਰ ਆਪਣੇ ਢਿੱਡ ਤੇ ਰੱਖੇ ਹੱਥ ਨੇ ਅਜੀਬ ਜਿਹਾ ਸਕੂਨ ਦਿੱਤਾ। ਉਹ ਖੁਸ਼ੀ 'ਚ ਕਹਿਣਾ ਚਾਹੁੰਦੀ ਸੀ ਕਿ ਅਨਵਰ ਨਾਮ ਲਿਖ ਲਾ ਮੇਰੇ ਸ਼ਹਿਜ਼ਾਦੇ ਦਾ, ਜੋ ਜਲਦੀ ਹੀ ਮੈਨੂੰ ਇੱਕ ਔਰਤ ਤੋਂ ਮਾਂ ਦਾ ਦਰਜਾ ਦਿਵਾਏਗਾ। ਆਪਣੀ ਤੋਤਲੀ ਜ਼ੁਬਾਨ ਨਾਲ ਮੈਨੂੰ ਅੰਮੀ ਅੰਮੀ ਆਖ ਮੇਰੀ ਵੀਰਾਨ ਜ਼ਿੰਦਗੀ ਦੇ ਸੁੰਨੇ ਵਿਹੜਿਆਂ ਨੂੰ ਆਪਣੀਆਂ ਕਿਲਕਾਰੀਆਂ ਨਾਲ ਮਹਿਕਾਏਗਾ। ਫਿਰ ਭੋਲੀ ਆਪਣੇ ਫੌਤ ਹੋਏ ਬੱਚਿਆਂ ਦੀ ਯਾਦ ਨੇ ਕੁਝ ਉਦਾਸ ਕਰ ਦਿੱਤੀ। ਉਹ ਕੁਝ ਸੋਚਦੀ ਹੋਈ ਆਪਣੇ ਹੀ ਖਿਆਲਾਂ ਵਿੱਚ ਗਵਾਚ ਗਈ। ਕੀ ਸੋਚਿਆ ਜਾ ਰਿਹਾ ਮਾਲਕੋ? ਦਰਵਾਜ਼ੇ 'ਚ ਖੜੋ ਕੇ ਗੁੱਜਰ ਨੇ ਉਦਾਸ ਖੜ੍ਹੀ ਭੋਲੀ ਨੂੰ ਪੁੱਛਿਆ, ਪਰ ਉਹ ਸਮਝ ਗਿਆ ਕਿ ਭੋਲੀ ਕਿਉਂ ਪਰੇਸ਼ਾਨ ਹੈ। ਐਨੀ ਫਿਕਰ ਨਾ ਕਰਿਆ ਕਰ ਮੇਰੀ ਭੋਲੋ ਰਾਣੀ, ਅੱਲਾ ਸਭ ਖੈਰ ਕਰੇਗਾ। ਤੇਰੀ ਉਦਾਸੀ ਮੈਥੋਂ ਝੱਲੀ ਨਹੀਂ ਜਾਂਦੀ। ਮੈਨੂੰ ਤਾਂ ਤੂੰ ਹੱਸਦੀ ਸੋਹਣੀ ਲੱਗਦੀ ਏਂ ਭੋਲੀਏ। ਗੁੱਜਰ ਨੇ ਭੋਲੀ ਨੂੰ ਹਸਾਉਣ ਵਾਸਤੇ ਉਹਦੀ ਵੱਖੀ 'ਚ ਕੁਤਕਤਾੜੀਆਂ ਕਰਦੇ ਨੇ ਕਿਹਾ। ਹਾਏ ਅੱਲਾ, ਕੀ ਕਰਦੇ ਹੋ? ਛੱਡੋ ਵੀ, ਕੋਈ ਦੇਖੇਗਾ ਤੇ ਕੀ ਕਹੇਗਾ? ਹੱਸਦੇ ਹੋਏ ਭੋਲੀ ਨੇ ਇੱਕ ਅਦਾ ਨਾਲ ਕਿਹਾ ਤੇ ਅੰਦਰ ਬੈਠੇ ਕਾਕੇ ਵੱਲ ਇਸ਼ਾਰਾ ਕਰਦੇ ਹੋਏ ਗੁੱਜਰ ਨੂੰ ਸਮਝਾਇਆ। ਵੱਡੇ ਬਾਈ, ਕਿੱਥੇ ਰਹਿਣਾ ਅੱਜ ਕੱਲ੍ਹ? ਮੈਂ ਰੋਜ਼ ਆਉਣਾ ਪਰ ਤੂੰ ਤਾਂ ਮਿਲਦਾ ਹੀ ਨਹੀਂ ਮੈਨੂੰ। ਪਤਾ ਨਹੀਂ ਕਿਹੜੇ ਹਰਨਾਂ ਦੇ ਸਿੰਗੀ ਚੜ੍ਹਿਆ ਰਹਿਣਾ। ਕਾਕੇ ਨੇ ਗੁੱਜਰ ਨੂੰ ਜੱਫੀ ਪਾਉਂਦੇ ਨੇ ਕਿਹਾ। ਉਹ ਜਾਣਾ ਕਿੱਥੇ ਆ ਛੋਟੇ ਵੀਰ, ਆ ਨਾਲ ਦੇ ਪਿੰਡ ਵਾਲੇ ਮੁਹੰਮਦ ਕੋਲੇ ਗਿਆ ਸੀ ਤੇਰੇ ਆਸਤੇ ਪੰਜ ਰਤਨੀ ਦਾ ਇੰਤਜ਼ਾਮ ਕਰਨ। ਗੁੱਜਰ ਨੇ ਡੱਬੇ 'ਚੋਂ ਦੇਸੀ ਦੀ ਬੋਤਲ ਕੱਢ ਕੇ ਮੂਹਰੇ ਰੱਖਦਿਆਂ ਆਖਿਆ। ਲਿਆ ਪਾ ਫਿਰ, ਦੇਖੀਏ ਸਵਾਦ ਕਿਹੋ ਜਿਹੀ ਬਣਾਈ ਆ ਮੇਰੇ ਵੀਰ ਨੇ। ਨਾਲੇ ਇੱਕ ਫਿਰ ਹੋਰ ਕੰਮ ਵੀ ਜਾਣਾ ਆਪਾਂ ਤੇਰੇ ਪਿੰਡ ਵਾਲੇ ਨੰਬਰਦਾਰ ਦੇ ਘਰੇ। ਕਾਕੇ ਨੇ ਗੁੱਜਰ ਨੂੰ ਆਖਿਆ।